ਸਤਿਨਾਮ ਵਾਹਿਗੁਰੂ, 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 ਸਤਿਨਾਮ।
ਵਾਹਿਗੁਰੂ, ਸਤਿਨਾਮ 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 ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਨਿਭ ਜੇ ਵਾਹਿਗੁਰੂ ਨਿਭ ਜੇ, ਸਾਡੀ ਪੀਰਾਂ ਨਾਲ ਮੁਰੀਦਾਂ ਦੀ। ਨਿਭ ਜੇ ਵਾਹਿਗੁਰੂ ਨਿਭ ਜੇ, ਸਾਡੀ ਪੀਰਾਂ ਨਾਲ ਮੁਰੀਦਾਂ ਦੀ। ਨਿਭ ਜੇ ਵਾਹਿਗੁਰੂ ਨਿਭ ਜੇ, ਸਾਡੀ ਪੀਰਾਂ ਨਾਲ ਮੁਰੀਦਾਂ ਦੀ। ਨਿਭ ਜੇ ਵਾਹਿਗੁਰੂ ਨਿਭ ਜੇ, ਸਾਡੀ ਪੀਰਾਂ ਨਾਲ ਮੁਰੀਦਾਂ ਦੀ। ਨਿਭ ਜੇ ਵਾਹਿਗੁਰੂ ਨਿਭ ਜੇ, ਸਾਡੀ ਪੀਰਾਂ ਨਾਲ ਮੁਰੀਦਾਂ ਦੀ। ਨਿਭ ਜੇ ਵਾਹਿਗੁਰੂ ਨਿਭ ਜੇ, ਸਾਡੀ ਪੀਰਾਂ ਨਾਲ ਮੁਰੀਦਾਂ ਦੀ। ਨਿਭ ਜੇ ਵਾਹਿਗੁਰੂ ਨਿਭ ਜੇ, ਸਾਡੀ ਪੀਰਾਂ ਨਾਲ ਮੁਰੀਦਾਂ ਦੀ। ਨਿਭ ਜੇ ਵਾਹਿਗੁਰੂ ਨਿਭ ਜੇ, ਸਾਡੀ ਪੀਰਾਂ ਨਾਲ ਮੁਰੀਦਾਂ ਦੀ। ਨਿਭ ਜੇ ਵਾਹਿਗੁਰੂ ਨਿਭ ਜੇ, ਸਾਡੀ ਪੀਰਾਂ ਨਾਲ ਮੁਰੀਦਾਂ ਦੀ। ਨਿਭ ਜੇ ਵਾਹਿਗੁਰੂ ਨਿਭ ਜੇ, ਪੀਰਾਂ ਨਾਲ ਮੁਰੀਦਾਂ ਦੀ। ਨਿਭ ਜੇ ਵਾਹਿਗੁਰੂ ਨਾਲ ਮੁਰੀਦਾਂ ਦੀ। ਨਿਭ ਜੇ ਵਾਹਿਗੁਰੂ ਨਿਭ ਜੇ, ਸਾਡੀ ਪੀਰਾਂ ਨਾਲ ਪੀਰਾਂ ਨਾਲ ਮੁਰੀਦਾਂ ਦੀ, ਪੀਰਾਂ ਨਾਲ ਮੁਰੀਦਾਂ ਦੀ।
ਨਿਭ ਜਾਣ ਕਲਗੀਆਂ ਵਾਲਿਆ, ਚਰਨਾਂ ਦੇ ਨਾਲ ਲੱਗੀਆਂ। ਨਿਭ ਜਾਣ ਕਲਗੀਆਂ ਵਾਲਿਆ, ਚਰਨਾਂ ਦੇ ਨਾਲ ਲੱਗੀਆਂ।
ਚਰਨਾਂ ਦੇ ਨਾਲ ਲੱਗੀਆਂ।
ਨਿਭ ਜਾਣ ਕਲਗੀਆਂ ਵਾਲਿਆ, ਚਰਨਾਂ ਦੇ ਨਾਲ ਲੱਗੀਆਂ। ਨਿਭ ਜਾਣ ਕਲਗੀਆਂ ਵਾਲਿਆ, ਚਰਨਾਂ ਦੇ ਨਾਲ ਲੱਗੀਆਂ।
ਕਲਗੀਆਂ ਵਾਲਿਆ, ਚਰਨਾਂ ਦੇ ਨਾਲ ਲੱਗੀਆਂ।
ਤੇਰੀ ਹੀ ਨਿਭਾਈ ਬਾਜਾਂ ਵਾਲਿਆ, ਜਿਵੇਂ ਤੂੰ ਨਿਭਾਈ ਹੋਰਾਂ ਦੀ, ਕਦੇ ਮੇਰੀ ਵੀ ਨਿਭਾਈ ਬਾਜਾਂ ਵਾਲਿਆ, ਜਿਵੇਂ ਤੂੰ ਨਿਭਾਈ ਹੋਰਾਂ ਦੀ, ਕਦੇ
ਮੇਰੀ ਵੀ ਨਿਭਾਈ ਬਾਜਾਂ ਵਾਲਿਆ, ਜਿਵੇਂ ਤੂੰ ਨਿਭਾਈ ਹੋਰਾਂ ਦੀ। ਮੇਰੀ ਵੀ ਨਿਭਾਈ ਬਾਜਾਂ ਵਾਲਿਆ, ਜਿਵੇਂ ਤੂੰ ਨਿਭਾਈ ਹੋਰਾਂ ਦੀ।
ਕਦੇ ਮੇਰੀ ਵੀ ਨਿਭਾਈ ਬਾਜਾਂ ਵਾਲਿਆ, ਜਿਵੇਂ ਤੂੰ ਨਿਭਾਈ ਹੋਰਾਂ ਦੀ, ਕਦੇ ਮੇਰੀ ਵੀ ਨਿਭਾਈਂ ਬਾਜਾਂ ਵਾਲਿਆ, ਜਿਵੇਂ ਤੂੰ ਨਿਭਾਈ ਹੋਰਾਂ ਦੀ, ਕਦੇ
ਮੇਰੀ ਵੀ ਨਿਭਾਈਂ ਬਾਜਾਂ ਵਾਲਿਆ, ਜਿਵੇਂ ਤੂੰ ਨਿਭਾਈ ਹੋਰਾਂ ਦੀ, ਕਦੇ ਮੇਰੀ ਵੀ ਨਿਭਾਈਂ ਬਾਜਾਂ ਵਾਲਿਆ, ਜਿਵੇਂ ਤੂੰ ਨਿਭਾਈ ਹੋਰਾਂ ਦੀ।
ਕਦੇ ਮੇਰੀ ਵੀ ਨਿਭਾਈਂ ਬਾਜਾਂ ਵਾਲਿਆ, ਜਿਵੇਂ ਤੂੰ ਨਿਭਾਈ ਹੋਰਾਂ ਦੀ, ਕਦੇ ਮੇਰੀ ਵੀ ਨਿਭਾਈਂ ਬਾਜਾਂ ਵਾਲਿਆ, ਜਿਵੇਂ ਤੂੰ ਨਿਭਾਈ ਹੋਰਾਂ ਦੀ, ਕਦੇ
ਮੇਰੀ ਵੀ ਨਿਭਾਈਂ ਬਾਜਾਂ ਵਾਲਿਆ, ਜਿਵੇਂ ਤੂੰ ਨਿਭਾਈ ਹੋਰਾਂ ਦੀ, ਕਦੇ ਮੇਰੀ ਵੀ ਨਿਭਾਈਂ ਬਾਜਾਂ ਵਾਲਿਆ, ਜਿਵੇਂ ਤੂੰ ਨਿਭਾਈ ਹੋਰਾਂ ਦੀ।
ਕਦੇ ਮੇਰੀ ਨਿਭਾਈਂ ਬਾਜਾਂ ਵਾਲਿਆ, ਜਿਵੇਂ ਤੂੰ ਨਿਭਾਈ ਹੋਰਾਂ ਦੀ, ਕਦੇ ਮੇਰੀ ਨਿਭਾਈਂ ਬਾਜਾਂ ਵਾਲਿਆ, ਜਿਵੇਂ ਤੂੰ ਨਿਭਾਈ ਹੋਰਾਂ ਦੀ, ਕਦੇ
ਮੇਰੀ ਵੀ ਨਿਭਾਈਂ ਬਾਜਾਂ
ਵਾਲਿਆ, ਜਿਵੇਂ ਤੂੰ ਨਿਭਾਈ ਹੋਰਾਂ ਦੀ, ਕਦੇ ਮੇਰੀ ਵੀ ਨਿਭਾਈਂ ਬਾਜਾਂ ਵਾਲਿਆ, ਜਿਵੇਂ ਤੂੰ ਨਿਭਾਈ ਹੋਰਾਂ ਦੀ।
ਲਾਜ ਰੱਖ ਲਈਂ ਸ਼ਰਣੀ ਆਇਆਂ ਦੀ, ਲਾਜ ਰੱਖ ਲਈਂ ਸ਼ਰਣੀ ਆਇਆਂ ਦੀ।
ਲਾਜ ਰੱਖ ਲਈਂ ਸ਼ਰਣੀ ਆਇਆਂ ਦੀ, ਲਾਜ ਰੱਖ ਲਈਂ ਸ਼ਰਣੀ ਆਇਆਂ ਦੀ।
ਲਾਜ ਰੱਖ ਲਈਂ ਸ਼ਰਣੀ ਆਇਆਂ ਦੀ, ਲਾਜ ਰੱਖ ਲਈਂ ਸ਼ਰਣੀ ਆਇਆਂ ਦੀ।
ਲਾਜ ਰੱਖ ਲਈਂ ਸ਼ਰਣੀ ਆਇਆਂ ਦੀ, ਲਾਜ ਰੱਖ ਲਈਂ ਸ਼ਰਣੀ ਆਇਆਂ ਦੀ।
ਲਾਜ ਰੱਖ ਲਈਂ ਸ਼ਰਣੀ ਆਇਆਂ ਦੀ, ਲਾਜ ਰੱਖ ਲਈਂ ਸ਼ਰਣੀ ਆਇਆਂ ਦੀ।
ਲਾਜ ਰੱਖ ਲਈਂ ਸ਼ਰਣੀ ਆਇਆਂ ਦੀ, ਲਾਜ ਰੱਖ ਲਈਂ ਸ਼ਰਣੀ ਆਇਆਂ ਦੀ।
ਛੱਡ ਆਇਆ ਦੁਆਰੇ ਸਾਰੇ, ਲਾਜ ਰੱਖ ਲਈਂ ਸ਼ਰਣੀ ਆਇਆਂ ਦੀ, ਲਾਜ ਰੱਖ ਲਈਂ ਸ਼ਰਣੀ ਆਇਆਂ ਦੀ।
ਛੱਡ ਆਇਆ ਦੁਆਰੇ ਸਾਰੇ, ਲਾਜ ਰੱਖ ਲਈਂ ਸ਼ਰਣੀ ਆਇਆਂ ਦੀ, ਲਾਜ ਰੱਖ ਲਈਂ ਸ਼ਰਣੀ ਆਇਆਂ ਦੀ।
ਛੱਡ ਆਇਆ ਦੁਆਰੇ ਸਾਰੇ, ਲਾਜ ਰੱਖ ਲਈਂ ਸ਼ਰਣੀ ਆਇਆਂ ਦੀ, ਲਾਜ ਰੱਖ ਲਈਂ ਸ਼ਰਣੀ ਆਇਆਂ ਦੀ।
ਛੱਡ ਆਇਆ ਦੁਆਰੇ ਸਾਰੇ, ਲਾਜ ਰੱਖ ਲਈਂ ਸ਼ਰਣੀ ਆਇਆਂ ਦੀ, ਲਾਜ ਰੱਖ ਲਈਂ ਸ਼ਰਣੀ ਆਇਆਂ ਦੀ।
ਆਇਆ ਦੁਆਰੇ ਸਾਰੇ, ਦੁਆਰੇ ਸਾਰੇ, ਲਾਜ ਰੱਖ ਲਈ ਸ਼ਰਨੀ ਆਇਆਂ ਦੀ, ਲਾਜ ਰੱਖ ਲਈ ਸ਼ਰਨੀ ਆਇਆਂ ਦੀ।
ਛੱਡ ਆਇਆ ਦੁਆਰੇ ਸਾਰੇ, ਲਾਜ ਰੱਖ ਲਈ ਸ਼ਰਨੀ ਆਇਆਂ ਦੀ, ਲਾਜ ਰੱਖ ਲਈ ਸ਼ਰਨੀ ਆਇਆਂ ਦੀ।
ਛੱਡ ਆਇਆ ਦੁਆਰੇ ਸਾਰੇ, ਦੁਆਰੇ ਸਾਰੇ, ਦੁਆਰੇ ਆਇਆ, ਲਾਜ ਰੱਖ ਲਈ ਸ਼ਰਨੀ ਆਇਆਂ ਦੀ, ਲਾਜ ਰੱਖ ਲਈ ਸ਼ਰਨੀ ਆਇਆਂ ਦੀ।
ਛੱਡ ਆਇਆ ਦੁਆਰੇ ਸਾਰੇ, ਸਾਰੇ ਦੁਆਰੇ ਸਾਰੇ, ਲਾਜ ਰੱਖ ਲਈ ਸ਼ਰਨੀ ਆਇਆਂ ਦੀ, ਲਾਜ ਰੱਖ ਲਈ ਸ਼ਰਨੀ ਆਇਆਂ ਦੀ।
ਲਾਜ ਰੱਖ ਲਈ ਸ਼ਰਨੀ ਆਇਆਂ ਦੀ, ਲਾਜ ਰੱਖ ਲਈ ਸ਼ਰਨੀ ਆਇਆਂ ਦੀ।
ਲਾਜ ਰੱਖ ਲਈ ਸ਼ਰਨੀ ਆਇਆਂ ਦੀ, ਲਾਜ ਰੱਖ ਲਈ ਸ਼ਰਨੀ ਆਇਆਂ ਦੀ।
ਕਿਹੜੇ ਦਰ ਜਾਵਾਂ ਮੈਂ ਛੱਡ ਕੇ ਦੁਆਰਾ ਤੇਰਾ, ਕਿਹੜੇ ਦਰ ਜਾਵਾਂ ਮੈਂ ਛੱਡ ਕੇ ਦੁਆਰਾ ਤੇਰਾ।
ਕਿਹੜੇ ਦਰ ਜਾਵਾਂ ਮੈਂ ਛੱਡ ਕੇ ਦੁਆਰਾ ਤੇਰਾ, ਕਿਹੜੇ ਦਰ ਜਾਵਾਂ ਮੈਂ ਛੱਡ ਕੇ ਦੁਆਰਾ ਤੇਰਾ।
ਕਿਹੜੇ ਦਰ ਜਾਈਏ ਜੀ ਛੱਡ ਕੇ ਦੁਆਰਾ ਤੇਰਾ, ਕਿਹੜੇ ਦਰ ਜਾਈਏ ਜੀ ਛੱਡ ਕੇ ਦੁਆਰਾ ਤੇਰਾ।
ਕਿਹੜੇ ਦਰ ਜਾਈਏ ਜੀ ਛੱਡ ਕੇ ਦੁਆਰਾ ਤੇਰਾ, ਕਿਹੜੇ ਦਰ ਜਾਈਏ ਜੀ ਛੱਡ ਕੇ ਦੁਆਰਾ ਤੇਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਕੀ ਸਾਜੀ ਨਿਵਾਜੀ ਹੋਈ ਸਾਧ ਸੰਗਤ ਜੀਓ, ਇਹ ਸਾਲਾਨਾ ਮਹਾਨ ਜੋੜ ਮੇਲਾ ਸਾਹਿਬੇ ਕਮਾਲ ਪੁੱਤਰਾਂ ਦੇ ਦਾਨੀ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਗੁਰੂ ਕਲਗੀਧਰ ਸੱਚੇ ਪਾਤਸ਼ਾਹ ਜੀ ਦੇ ਪਿੰਡ ਲੰਮੇ ਜੱਟਪੁਰੇ ਦੀ ਪਵਿੱਤਰ ਧਰਤੀ ਤੇ ਪਵਿੱਤਰ ਚਰਨ ਪਾਉਣ ਦੀ ਖੁਸ਼ੀ ਵਿੱਚ ਹਰ ਸਾਲ ਇੱਥੇ ਗੁਰਦੁਆਰਾ ਗੁਰੂਸਰ ਪੰਜੂਆਣਾ ਸਾਹਿਬ ਪਾਤਸ਼ਾਹੀ ਦਸਵੀਂ ਜੀ ਦੇ ਸਥਾਨ ਤੇ ਸਾਲਾਨਾ ਜੋੜ ਮੇਲਾ ਧੂਮ ਧਾਮ ਦੇ ਨਾਲ, ਸ਼ਰਧਾ ਭਾਵਨਾ ਦੇ ਨਾਲ ਸੰਗਤਾਂ ਮਨਾ ਰਹੀਆਂ ਨੇ। ਅੱਜ ਜੋੜ ਮੇਲੇ ਦਾ ਵਿਚਾਲੜਾ ਦਿਨ ਹੈ ਤੇ ਸੰਗਤਾਂ ਹਾਜ਼ਰੀਆਂ ਭਰ ਰਹੀਆਂ ਹੈ। ਇਸ ਸਥਾਨ ਤੇ ਗੁਰੂ ਗੋਬਿੰਦ ਸਿੰਘ ਜੀ ਸ੍ਰੀ ਅਨੰਦਪੁਰ ਸਾਹਿਬ ਜੀ ਦਾ ਕਿਲ੍ਹਾ ਛੱਡ ਕੇ ਚਮਕੌਰ ਸਾਹਿਬ ਦਾ ਘੋਰ ਯੁੱਧ ਕਰਕੇ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਦੀ ਹੁੰਦੇ ਹੋਏ ਹੇਰਾਂ ਪਿੰਡ, ਹੇਰਾਂ ਪਿੰਡ ਤੋਂ ਰਾਏਕੋਟ ਹੁੰਦੇ ਹੋਏ ਗੁਰੂ ਸਾਹਿਬ ਪਿੰਡ ਲੰਮੇ ਜੱਟਪੁਰੇ ਪਹੁੰਚੇ ਹੈ। ਇਸ ਜਗ੍ਹਾ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਲਗੀਧਰ ਸੱਚੇ ਪਾਤਸ਼ਾਹ ਜੀ 21 ਦਿਨ ਰਹੇ ਨੇ।
ਤੇ ਇੱਥੇ ਹੀ ਗੁਰੂ ਸਾਹਿਬ ਜੀ ਨੇ ਆਪਣੇ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਕੌਰ ਜੀ ਦੀ ਸ਼ਹੀਦੀ ਦੀ ਖਬਰ ਮੰਗਵਾਈ ਅਤੇ ਸ਼ਹੀਦੀ ਦੀ ਖਬਰ ਸੁਣ ਕੇ ਗੁਰੂ ਸਾਹਿਬ ਜੀ ਨੇ ਇਹ ਜਗ੍ਹਾ ਤੇ ਕਾਹੀ ਦਾ ਬੂਟਾ ਪੁੱਟ ਕੇ ਮੁਗਲਾਂ ਦੇ ਜ਼ੁਲਮ ਰਾਜ ਦੀ ਜੜ੍ਹ ਪੁੱਟੀ। ਇੱਥੋਂ ਹੀ ਨੂਰੇ ਮਾਹੀ ਨੂੰ ਸਰਹੰਦ ਭੇਜਿਆ ਗਿਆ ਸੀ। ਅੱਜ ਵੀ ਇੱਥੇ ਜੰਡ ਸਾਹਿਬ ਉਹ ਮੌਜੂਦ ਹਨ, ਜਿਹਦੇ ਉੱਪਰ ਇੱਕ ਸੇਵਾਦਾਰ ਨੂੰ ਚੜ੍ਹਾਇਆ ਗਿਆ ਸੀ। ਗੁਰੂ ਸਾਹਿਬ ਨੇ ਬਚਨ ਕੀਤਾ ਸੀ, ਦੇਖੋ ਕਿਤੇ ਨੂਰਾ ਮਾਹੀ ਆਉਂਦਾ ਹੋਵੇ। ਇਸ ਕਰਕੇ ਮਹਾਨ ਪਵਿੱਤਰ ਸਥਾਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਹੈ। 21 ਦਿਨ ਇਹ ਲੰਮੇ ਜੱਟਪੁਰੇ ਦੀ ਧਰਤੀ ਤੇ ਰਹਿਣ ਦੀ ਖੁਸ਼ੀ ਵਿੱਚ ਹਰ ਸਾਲ ਇੱਥੇ ਭਾਈ 18, 19, 20 ਜਨਵਰੀ ਨੂੰ, 5, 6, 7 ਮਾਘ ਨੂੰ ਇਹ ਜੋੜ ਮੇਲਾ ਮਨਾਇਆ ਜਾਂਦਾ ਹੈ, ਜਿਹਦੇ ਵਿੱਚ ਸੰਗਤਾਂ ਹਾਜ਼ਰੀਆਂ ਭਰਦੀਆਂ, ਲਾਹਾ ਪ੍ਰਾਪਤ ਕਰਦੀਆਂ ਹੈ। ਸੰਗਤਾਂ ਨੂੰ ਇਹੀ ਸਾਡਾ ਕਹਿਣਾ ਹੈ, ਭਾਈ ਨਸ਼ੇ ਤਿਆਗੋ, ਗੁਰਮਤਿ ਦੇ ਧਾਰਨੀ ਬਣੋ, ਸਾਬਤ ਸੂਰਤ ਹੋਵੋ, ਕੇਸ ਦਾੜ੍ਹੀ ਰੱਖੋ, ਅੰਮ੍ਰਿਤ ਛਕੋ, ਗੁਰਸਿੱਖੀ ਨੂੰ ਧਾਰਨ ਕਰੀਏ ਤਾਂ ਕਿ ਸਾਡਾ ਇਹ ਸੰਸਾਰ ਦੇ ਵਿੱਚ ਆਇਆਂ ਜਿਹੜਾ ਜ਼ਿੰਦਗੀ ਹੈ ਸਫਲ ਹੈ। ਵਾਹਿਗੁਰੂ ਨੇ ਮੋਰਖ ਜਨਮ ਦਿੱਤਾ ਹੈ, ਇਹ ਸਾਡਾ ਸਫਲ ਹੋ ਜਾਵੇ। ਮਹਾਰਾਜ ਚੜ੍ਹਦੀਆਂ ਕਲਾਂ ਬਖਸ਼ਣ। ਇਹ ਕਰਕੇ ਮਹਾਨ ਸਤਿਗੁਰਾਂ ਦੇ ਜੋੜ ਮੇਲੇ ਇਹ ਜਗ੍ਹਾ ਤੇ ਹਰ ਸਾਲ ਮਨਾਏ ਜਾਂਦੇ ਹਨ। ਕੱਲ੍ਹ ਨੂੰ 20 ਜਨਵਰੀ ਨੂੰ ਸ੍ਰੀ ਅਖੰਡ ਪਾਠਾਂ ਦੇ ਭੋਗ ਪੈਣਗੇ, ਉਪਰੰਤ ਕਥਾ ਕੀਰਤਨ ਹੋਵੇਗਾ, ਢਾਡੀ ਦਰਬਾਰ ਸਜੇਗਾ, ਸਭ ਸੰਗਤਾਂ ਨੇ ਲਾਹਾ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।